Punjabi story magic pot. ਇਸ ਕਹਾਣੀ ਵਿੱਚ ਇੱਕ ਗਰੀਬ ਕਿਸਾਨ ਨੂੰ ਇੱਕ ਜਾਦੂ ਵਾਲਾ ਮਟਕਾ ਮਿਲਦਾ ਹੈ, ਜੋ ਬਹੁਤ ਸਾਰੀਆਂ ਚੀਜ਼ਾਂ ਨੂੰ ਪ੍ਰਦਾਨ ਕਰਦਾ ਹੈ।
Punjabi magic. ਇਸ ਕਹਾਣੀ ਵਿੱਚ ਗਰੀਬ ਕਿਸਾਨ ਨੂੰ ਇੱਕ ਜਾਦੂ ਵਾਲਾ ਮਟਕਾ ਮਿਲਦਾ ਹੈ, ਜੋ ਬਹੁਤ ਸਾਰੀਆਂ ਚੀਜ਼ਾਂ ਨੂੰ ਪ੍ਰਦਾਨ ਕਰਦਾ ਹੈ।
ਇਸ ਘੜੇ ਦੀ ਵਰਤੋਂ ਕਰਕੇ ਗਰੀਬ ਕਿਸਾਨ ਅਮੀਰ ਹੋ ਜਾਂਦਾ ਹੈ।
ਇਸ ਘੜੇ ਦੀ ਵਰਤੋਂ ਕਰਕੇ ਗਰੀਬ ਕਿਸਾਨ ਅਮੀਰ ਹੋ ਜਾਂਦਾ ਹੈ।
ਫਿਰ ਜ਼ਮੀਨ ਦਾ ਰਾਜਾ ਕਿਸਾਨਾਂ ਤੋਂ ਜ਼ਬਰਦਸਤੀ ਘੜਾ ਲੈਂਦਾ ਹੈ ਅਤੇ ਲਾਲਚੀ ਰਾਜਾ ਆਪਣੀ ਦੌਲਤ ਵਿੱਚ ਕਈ ਗੁਣਾ ਵਾਧਾ ਕਰਦਾ ਹੈ।
ਫਿਰ ਜ਼ਮੀਨ ਦਾ ਰਾਜਾ ਕਿਸਾਨਾਂ ਤੋਂ ਜ਼ਬਰਦਸਤੀ ਘੜਾ ਲੈਂਦਾ ਹੈ ਅਤੇ ਲਾਲਚੀ ਰਾਜਾ ਆਪਣੀ ਦੌਲਤ ਵਿੱਚ ਕਈ ਗੁਣਾ ਵਾਧਾ ਕਰਦਾ ਹੈ।
ਇੱਕ ਦਿਨ ਬੜੀ ਦੁਖਦ ਘਟਨਾ ਹੋਈ, ਜਦੋਂ ਰਾਜੇ ਦਾ ਪਿਤਾ ਘੜੇ ਵਿੱਚ ਡਿੱਗ ਜਾਂਦਾ ਹੈ ਅਤੇ ਰਾਜਾ ਆਪਣੇ ਪਿਤਾ ਨੂੰ ਦੇਖਦਾ ਹੈ ਅਤੇ ਉਹਨੂੰ ਬੜਾ ਹੀ ਦੁੱਖ ਲੱਗਦਾ ਹੈ ਅਤੇ ਉਹ ਰਾਜਾ ਆਪਣੇ ਪਿਤਾ ਦੀ ਦੇਖਭਾਲ ਕਰਦਾ ਹੈ।
ਇੱਕ ਦਿਨ ਘਟਨਾ ਹੋਈ, ਜਦੋਂ ਰਾਜੇ ਦਾ ਪਿਤਾ ਘੜੇ ਵਿੱਚ ਡਿੱਗ ਜਾਂਦਾ ਹੈ ਅਤੇ ਰਾਜਾ ਉਹਨੂੰ ਬੜਾ ਹੀ ਦੁੱਖ ਲੱਗਦਾ ਹੈ।
ਇਸ ਸਮੇਂ ਰਾਜੇ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਆਪਣੇ ਮਨ ਦੀ ਸ਼ਾਂਤੀ ਗਵਾ ਬੈਠਦਾ ਹੈ ਅਤੇ ਲਾਲਚੀ ਹੋਣ ਨਾਲ ਸਮੱਸਿਆ ਪੈਦਾ ਹੋ ਸਕਦੀਆਂ ਹਨ।
ਦੇਖਭਾਲ ਕਰਦਾ ਹੈ। ਇਸ ਸਮੇਂ ਰਾਜੇ ਨੂੰ ਬਹੁਤ ਸਾਰੀਆਂ ਅਤੇ ਆਪਣੇ ਮਨ ਦੀ ਸ਼ਾਂਤੀ ਗਵਾ ਬੈਠਦਾ ਹੈ। ਲਾਲਚੀ ਹੋਣ ਨਾਲ ਸਮੱਸਿਆ ਪੈਦਾ ਹੋ ਸਕਦੀਆਂ ਹਨ।
ਇਸ ਕਰਕੇ ਮਨੁੱਖ ਨੂੰ ਕਦੀ ਵੀ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ ਚਾਹੀਦਾ।
ਇਸ ਕਰਕੇ ਮਨੁੱਖ ਨੂੰ ਕਦੀ ਵੀ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ ਚਾਹੀਦਾ।
ਇਸ ਗੱਲ ਦਾ ਇੱਕ ਉਦਾਹਰਣ ਹੈ ਕਿ ਵੱਧਦੀਆਂ ਸਮੱਸਿਆ ਵੱਲ ਕਿਵੇਂ ਲਾਲਚ ਲੈ ਜਾਂਦਾ ਹੈ।
ਗੱਲ ਇੱਕ ਹੈ ਕਿ ਵੱਧਦੀਆਂ ਸਮ।